ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਜੇਕਰ ਤੁਸੀਂ ਭਾਰਤ ਤੋਂ ਬਾਹਰ ਜਾਣਾ ਹੈ ਜਾਂ ਕਿਸੇ ਕੰਮ ਲਈ ਜਾਣਾ ਹੈ ਤਾਂ ਵੀਜ਼ੇ ਦੇ ਨਾਲ ਪਾਸਪੋਰਟ ਦੀ ਲੋੜ ਪੈਂਦੀ ਹੈ। ਪਰ ਕਈ ਸਮੱਸਿਆ ਇਹ ਵੀ ਹੁੰਦੀ ਹੈ, ਅਚਾਨਕ ਵਿਦੇਸ਼ ਜਾਂ ਰੂਟੀਨ ਪ੍ਰੋਗਰਾਮ ਬਣ ਜਾਂਦਾ ਹੈ। ਇੰਨੇ ਸਮੇਂ ਵਿੱਚ ਪਾਸਪੋਰਟ ਬਣਾਉਣ ਨਾਲ ਸੰਬੰਧਿਤ ਸਾਰੀ ਪ੍ਰਕਿਰਿਆਵਾਂ ਨੂੰ ਪੂਰਾ ਕਰਨਾ ਲਗਭਗ ਅਸੰਭਵ ਹੁੰਦਾ ਹੈ। ਅਜਿਹੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਦੂਰ ਕਰਨ ਲਈ ਭਾਰਤ ਸਰਕਾਰ ਨੇ ਤਤਕਾਲ ਪਾਸਪੋਰਟ ਦੀ ਸਹੂਲਤ ਦਿੱਤੀ ਹੈ। ਆਓ ਜਾਣਦੇ ਹਾਂ ਤਤਕਾਲ ਪਾਸਪੋਰਟ ਕਿਵੇਂ ਬਣਦਾ ਹੈ ਤੇ ਇਸ ਦੀ ਕਿੰਨੀ ਕੀਮਤ ਲੱਗਦੀ ਹੈ। ਕਿੰਨੇ ਦਿਨ 'ਚ ਬਣਦਾ ਹੈ ਤਤਕਾਲ ਪਾਸਪੋਰਟ? ਸਾਧਾਰਨ ਪਾਸਪੋਰਟ ਬਣਾਉਣ ਲਈ ਆਮ ਤੌਰ ਤੋਂ 20 ਤੋਂ 45 ਦਿਨ ਲੱਗਦੇ ਹਨ। ਇਸ ਦੇ ਮੁਕਾਬਲੇ ਤਤਕਾਲ ਪਾਸਪੋਰਟ ਬਹੁਤ ਘੱਟ ਸਮੇਂ ਵਿੱਚ ਬਣ ਜਾਂਦਾ ਹੈ। ਪਰ ਤੁਹਾਨੂੰ ਇਹ ਦੱਸਣਾ ਪਵੇਗਾ ਕਿ ਤੁਸੀਂ ਤਤਕਾਲ ਪਾਸਪੋਰਟ ਕਿਉਂ ਬਣਾਉਣਾ ਚਾਹੁੰਦੇ ਹੋ। ਉਦਾਹਰਨ ਤੌਰ 'ਤੇ ਜੇਕਰ ਤੁਸੀਂ ਪੜ੍ਹਾਈ ਕਰਨੀ ਹੈ, ਇਲਾਜ ਕਰਾਉਣਾ ਹੈ ਜਾਂ ਕਿਸੇ ਖੇਡ ਸਮਾਗਮ ਵਿੱਚ ਹਿੱਸਾ ਲੈਣਾ ਹੈ ਤਾਂ ਤੁਸੀਂ ਤਤਕਾਲ ਪਾਸਪੋਰਟ ਦੀ ਅਰਜ਼ੀ ਦੇ ਸਕਦੇ ਹੋ। ਜੇਕਰ ਬਿਨੈ ਪੱਤਰ ਜਮ੍ਹਾਂ ਹੋਣ ਤੋਂ ਬਾਅਦ ਤੁਹਾਡੀ ਸਥਿਤੀ ਗ੍ਰਾਂਟ ਦੇ ਤੌਰ 'ਤੇ ਦਿਖਾਈ ਦਿੰਦੀ ਹੈ ਤਾਂ ਤੁਹਾਡਾ ਪਾਸਪੋਰਟ ਤੀਜੇ ਕੰਮਕਾਜੀ ਦਿਨ 'ਤੇ ਹੀ ਭੇਜ ਦਿੱਤਾ ਜਾਵੇਗਾ। ਆਮ ਪਾਸਪੋਰਟ ਵਿੱਚ ਪਹਿਲਾਂ ਪੁਲਿਸ ਵੈਰੀਫਿਕੇਸ਼ਨ ਹੁੰਦੀ ਹੈ, ਫਿਰ ਪ੍ਰਕਿਰਿਆ ਅੱਗੇ ਵੱਧਦੀ ਹੈ। ਪਰ ਤਤਕਾਲ ਪਾਸਪੋਰਟ ਵਿੱਚ ਪਾਸਪੋਰਟ ਤੁਹਾਨੂੰ ਪਹਿਲਾਂ ਹੀ ਜਾਰੀ ਕੀਤਾ ਜਾਂਦਾ ਹੈ, ਪੁਲਿਸ ਵੈਰੀਫਿਕੇਸ਼ਨ ਬਾਅਦ ਵਿੱਚ ਆਉਂਦਾ ਹੈ। ਆਮ ਤੌਰ 'ਤੇ ਤਤਕਾਲ ਪਾਸਪੋਰਟ ਦੀ ਪ੍ਰਕਿਰਿਆ 7 ਤੋਂ 14 ਦਿਨ ਦੇ ਵਿਚਕਾਰ ਪੂਰੀ ਹੋ ਜਾਂਦੀ ਹੈ। ਤਤਕਾਲ ਪਾਸਪੋਰਟ ਕਿਵੇਂ ਕਰਨਾ ਹੈ ਅਪਲਾਈ? ਸਰਕਾਰ ਨੇ ਪਾਸਪੋਰਟ ਬਣਾਉਣ ਲਈ ਇੱਕ ਐਪ ਵੀ ਬਣਾਈ ਹੈ। ਤੁਸੀਂ ਐਮ ਪਾਸਪੋਰਟ ਸੇਵਾ ਐਪ ਰਾਹੀਂ ਪਾਸਪੋਰਟ ਲਈ ਅਰਜ਼ੀ ਦੇ ਸਕਦੇ ਹੋ। ਇਸ ਦੇ ਨਾਲ ਹੀ ਅਧਿਕਾਰਤ ਸਾਈਟ ਰਾਹੀਂ ਤੁਰੰਤ ਪਾਸਪੋਰਟ ਪ੍ਰਾਪਤ ਦਾ ਇਹ ਤਰੀਕਾ ਹੈ। ਪਾਸਪੋਰਟ ਸੇਵਾ ਦੀ ਅਧਿਕਾਰਤ ਸਾਈਟ 'ਤੇ ਰਜਿਸਟਰ ਕਰੋ। ਤੁਹਾਨੂੰ ਦੋ ਵਿਕਲਪ ਮਿਲਣਗੇ, ਫਰੈਸ਼ ਅਤੇ ਰੀ ਇਸ਼ੂ। ਫਰੈਸ਼ ਤੁਸੀਂ ਚੁਣਨਾ ਆ। ਸਕੀਮ ਦੀ ਕਿਸਮ ਵਿੱਚ ਤਤਕਾਲ ਨੂੰ ਵਿਕਲਪ ਨੂੰ ਚੁਣਨਾ ਆ। ਇਸ ਫਾਰਮ ਨੂੰ ਡਾਊਨਲੋਡ ਕਰੋ ਅਤੇ ਇਸ ਨੂੰ ਔਨਲਾਈਨ ਭਰੋ। ਫਿਰ ਭੁਗਤਾਨ ਕਰੋ ਅਤੇ ਰਸੀਦ ਦਾ ਪ੍ਰਿੰਟ ਲਓ। ਨਜ਼ਦੀਕੀ ਪਾਸਪੋਰਟ ਸੇਵਾ ਕੇਂਦਰ 'ਤੇ ਅਪਾਇੰਟਮੈਂਟ ਬੁੱਕ ਕਰੋ। ਅਪਾਇੰਟਮੈਂਟ ਦੀ ਮਿਤੀ 'ਤੇ ਪਾਸਪੋਰਟ ਕੇਂਦਰ 'ਤੇ ਜਾਓ। ਉੱਥੇ ਤੁਹਾਡਾ ਫਾਰਮ ਜਮ੍ਹਾਂ ਹੋ ਜਾਵੇਗਾ ਅਤੇ ਤੁਹਾਡੇ ਦਸਤਾਵੇਜ਼ ਦੀ ਤਸਦੀਕ ਕੀਤੀ ਜਾਵੇਗੀ। ਤਤਕਾਲ ਪਾਸਪੋਰਟ ਬਣਾਉਣ ਲਈ ਕਿੰਨੀ ਫੀਸ ਲੱਗੇਗੀ? ਜੇਕਰ ਤੁਸੀਂ ਆਮ ਤਰੀਕੇ ਨਾਲ ਪਾਸਪੋਰਟ ਬਣਾਉਣਾ ਚਾਹੁੰਦੇ ਹੋ ਤਾਂ ਤੁਹਾਡਾ ਕੰਮ 1500 ਰੁਪਏ ਵਿੱਚ ਹੋ ਜਾਵੇਗਾ, ਪਰ 37 ਪੰਨਿਆਂ ਵਾਲੇ ਤਤਕਾਲ ਪਾਸਪੋਰਟ ਲਈ 3500 ਰੁਪਏ ਦਾ ਚਾਰਜ ਦੇਣਾ ਹੋਏਗਾ। ਜੇਕਰ ਤੁਸੀਂ 60 ਪੰਨਿਆਂ ਦਾ ਤਤਕਾਲ ਪਾਸਪੋਰਟ ਬਣਾਉਣਾ ਚਾਹੁੰਦੇ ਹੋ ਤਾਂ ਇਸ ਦੀ ਕੀਮਤ 4000 ਰੁਪਏ ਹੋਵੇਗੀ। 8 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਅਤੇ ਬਜ਼ੁਰਗ ਨਾਗਰਿਕਾਂ ਨੂੰ ਸਾਧਾਰਨ ਪਾਸਪੋਰਟ ਬਣਾਉਣ ਦੇ 10% ਦੀ ਛੂਟ ਮਿਲਦੀ ਹੈ, ਪਰ ਤਤਕਾਲ ਪਾਸਪੋਰਟ 'ਤੇ ਕੋਈ ਛੂਟ ਨਹੀਂ ਹੈ। ਕਿਹੜੇ ਦਸਤਾਵੇਜ਼ਾਂ ਦੀ ਪੈਂਦੀ ਹੈ ਲੋੜ? ਜੇਕਰ ਤੁਸੀਂ ਤਤਕਾਲ ਪਾਸਪੋਰਟ ਲੈਣਾ ਚਾਹੁੰਦੇ ਹੋ ਤਾਂ ਆਪਣੇ ਨਾਲ ਕੁਝ ਦਸਤਾਵੇਜ਼ ਜਿਵੇਂ ਕਿ ਆਧਾਰ ਕਾਰਡ, ਪੈਨ ਕਾਰਡ, ਜਨਮ certificate, ration card, voter ID card, driving licence ਅਤੇ ਬੈਂਕ ਜਾਂ ਡਾਕਘਰ ਦੀ ਪਾਸਬੁੱਕ ਆਪਣੇ ਨਾਲ ਰੱਖੋ। ਤੁਹਾਨੂੰ ਇਹਨਾਂ ਵਿੱਚੋਂ ਦੋ ਤਿੰਨ ਦਸਤਾਵੇਜ਼ ਦੀ ਲੋੜ ਪਵੇਗੀ। ਧੰਨਵਾਦ।